ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖੋ ਜੀ, ਕਿਉਂਕਿ ਸਾਡੇ ਤੋਂ ਗਾਲਾਂ ਨਿਕਲ ਜਾਂਦੀਆਂ। ਸਾਡਾ ਕਿਸੇ ਵੀ ਜਾਤ ਪਾਤ ਨਾਲ ਕੋਈ ਸੰਬੰਧ ਨਹੀਂ, ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਕਿਰਪਾ ਕਰਕੇ ਸਾਡੀ ਵੀਡੀਓ ਕੁੜੀਆਂ ਬੁੜੀਆਂ ਨਾ ਦੇਖੋ ਜੀ।
ਦਾਤੀ ਲੱਭ ਲੈ ਯਾਰ।
ਓਏ ਸ਼ਲਗਮ ਨਹੀਂ ਹੈਗੇ?
ਆ ਲੈ ਮੇਰੇ ਕੋਲ ਨੇ।
ਓਏ ਇਹ ਨਹੀਂ ਓਏ, ਗੰਦਲਾਂ ਖਾ ਕੇ ਦੇਖ ਕਿੰਨੀਆਂ ਸਵਾਦ ਆ। ਲੱਭ ਦਾਤੀ ਫਿਰ ਵੱਢੇਗਾ।
ਤੂੰ ਵੱਢੀਂ, ਮੈਂ ਨਹੀਂ ਵੱਢਦਾ ਵੁੱਢਦਾ।
ਵੱਢ ਲਾਈ।
ਐ ਕਿਉਂ ਵੱਢ ਲਾਂ ਹੁਣ ਯਾਰ?
ਮੈਂ ਬੂਟ ਪਾ ਰੱਖਿਆ, ਰੱਜ ਆ ਗਿਆ ਤੇਰੇ ਨਾਲ, ਮੈਂ ਨਹੀਂ ਅੱਗੇ ਤੋਂ ਆਉਂਦਾ।
ਕਿਉਂ ਨਹੀਂ ਆਂਦਾ?
ਤੂੰ ਜਿਹੜਾ ਕੰਮ ਕਿਹਾ ਉਹ ਤਾਂ ਕਰਵਾਈ ਨਹੀਂ, ਕਿੰਨੂ ਭੈਣ ਦੀ ਤੋੜ ਕੇ ਨਹੀਂ ਲਿਆਂਦੇ।
ਤੈਨੂੰ ਬਾਬੇ ਤੋਂ ਦਵਾਉਂਗਾ, ਮੁਕੰਦ ਬਾਬੇ ਤੋਂ ਕਿੰਨੂ ਦਵਾਉਂਗਾ।
ਐ ਥੋੜੀ ਯਾਰ।
ਕਿਰੇ ਪਿਆ? ਲਾ ਲੈ, ਕੋਈ ਮਰਜ਼ੀ ਲਾ ਲੈ।
ਲਾਲ ਪਰੀ ਲਾਉਣੇ ਆ ਓਏ।
ਲਾਲ ਨਹੀਂ, ਚਿੱਟੀ ਪਰੀ ਲਾ। ਆਹ ਕਿਹੜਾ ਲਾ ਲਿਆ?
ਆਹ ਫੜ ਤੂੰ। ਲਾਲ ਪਰੀ। ਸੁਣੀ ਆਈ ਕੰਨ ਲਾ ਕੇ।
ਬਈ ਨਹੀਂ ਲੱਭਦੀ ਯਾਰ ਦਾਤੀ।
ਮੈਂ ਤਾਂ ਜਾਨਾ ਫਿਰ, ਠੀਕ ਆ, ਬਾਇਆ ਮੈਂ।
ਕਿੱਧਰ?
ਘਰੇ ਜਾਨਾ ਮੈਂ, ਸਾਹ ਦੇਖ ਬੂਟ ਪਾ ਕੇ ਮੈਂ ਸਰਦੂਲਗੜ੍ਹ ਚੱਲਿਆ ਸੀਗਾ।
ਨਾ ਨਾ ਬਈ, ਇੱਥੇ ਮੇਰੀ ਬੁੰਡ ਪਾਟੂ ਇੱਥੇ।
ਫਿਰ ਵੱਢ ਲੈ ਦਾਤੀ, ਲੱਭ ਲੈ।
ਲੱਭ ਗਈ ਦਾਤੀ।
ਯਾਰ ਮੈਂ ਤਾਂ ਚੱਲਿਆ ਯਾਰ।
ਓਏ ਖੜ ਜਾ।
ਉਹ ਮੂਤ ਕਰਨ ਚੱਲਿਆ ਮੈਂ, ਕਿਤੇ ਨਹੀਂ ਚੱਲਿਆ।
ਕਰਨ ਵਾਲੇ।
ਮੂਤ ਵੀ ਨਹੀਂ ਕਰਨ ਦੇਣਾ, ਫੜ ਕੇ ਕਰਾ ਦੀਆਂ ਆ।
ਚਲੀਏ।
ਆਇਆ ਤੋੜ ਲਿਆਉਣੇ ਆ।
ਓਏ ਫਿਰ ਉਹ ਤਾਂ ਗਾਲਾਂ ਕੱਢਣਗੇ ਘਰੇ ਆਪਣੇ ਪੱਠੇ ਨਹੀਂ।
ਦਾਤੀ ਲੱਭ ਲੈ, ਮੈਂ ਉਧਰ ਹੋਈ ਤਾਂ ਨਹੀਂ ਤਾਂ ਫਿਰ ਚੱਲਦੇ ਆ ਘਰੇ ਆਪਾਂ।
ਠੀਕ ਹੈ।
ਲੈ ਬੋਬੀ ਬਾਈ।
ਹਾਂਜੀ।
ਵਧੀਆ ਲਾਈ ਨੇ ਲਿਫਾਫੇ ਮੈਂ।
ਹਾਂ, ਵਧੀਆ, ਮਾੜਾ ਖਿੱਚ ਕੇ ਲਾਇਆ ਕਰ।
ਖਿੱਚ ਕੇ?
ਹਾਂ, ਖਿੱਚ ਕੇ।
ਖਿੱਚ ਕੇ ਲਾ ਦਿੰਨੇ ਆ, ਇਹ ਬੜੀ ਗੱਲ ਐ। ਇਹ ਆ ਚੱਕ ਇੱਥੇ। ਇਹ ਆ ਲੋ, ਮਿੱਟੀ ਲਾਉਣੀ ਪੈਣੀ ਐ।
ਹਾਂ, ਮਿੱਟੀ ਤਾਂ ਲਾਉਣੀ ਪੈਣੀ ਐ, ਫਿਰ ਖੜਨਾ ਨਹੀਂ ਇਹ।
ਅੱਛਾ।
ਹਾਂਜੀ ਭਾਜੀ।
ਹੋਰ ਬੋਬੀ, ਕਿਵੇਂ ਹਾਲ ਚਾਲ, ਘਰ ਬਾਰ ਠੀਕ ਆ?
ਵਧੀਆ ਵਧੀਆ, ਚੜ੍ਹਦੀ ਕਲਾ ਪਾਉ।
ਚਲ ਵਧੀਆ। ਉਹ ਵੀ ਪਤਾ ਨੀ ਮੁਕੰਦ ਹੋਰੀਂ ਆਉਂਦੇ ਹੋਣਗੇ, ਮੈਨੂੰ ਦੇਖਦੇ ਹੋਣਗੇ।
ਹਾਂ, ਤੈਨੂੰ ਗਾਲਾਂ ਨਾ ਕੱਢਣ ਅੱਗੇ।
ਗਾਲਾਂ ਕੱਢਣਗੇ ਉਹ, ਆਖਣਗੇ ਕੰਮ ਕੀ ਕਰਾਈ ਜਾਨਾ ਗਾ ਹੁਣ, ਮੇਰੇ ਨਾਲ ਤੂੰ ਵੀ ਕੰਮ ਕਰਾ ਦੇਣਾ ਹੁਣ।
ਹਾਂ, ਮੈਂ ਤੇਰੇ ਨਾਲ ਕਰਾ ਦੇਣਾ, ਤੂੰ ਮੇਰੇ ਨਾਲ ਕਰਾ।
ਹਾਂ।
ਭਾਈਚਾਰਾ ਹੀ।
ਭਾਈਚਾਰਾ ਹੀ ਚੱਲਦਾ ਹੁਣ, ਉਹ ਤਾਂ ਆਪਦੇ ਹੀ ਮਾਰਦੇ ਆ।
ਹਾਂ।
ਹਾਏ ਹਾਏ। ਇਹ ਇੱਥੇ।
ਹੋਰ ਕੋਈ ਮਗਰਾ?
ਉਹ ਕਿਵੇਂ ਆ ਸ਼ੇਰੋ?
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਕਿਵੇਂ ਹੋ?
ਵਧੀਆ ਵਧੀਆ, ਤੂੰ ਦੱਸ।
ਵਧੀਆ ਚਾਹੀਦਾ। ਹੋਰ ਠੀਕ ਹੋ?
ਉਹ ਦੇ ਦੇ ਇਹਨੂੰ ਮੁੰਡੇ ਨੂੰ ਦਾਤੀ।
ਕੀ ਦੇ ਦਾਂ? ਦਾਤੀ
ਪੱਠੇ ਵੱਢਣੇ ਘਰੇ ਛੱਟਿਆ, ਪਤਾ ਨੀ ਕੋਈ ਚੱਕ ਕੇ ਲੈ ਗਿਆ।
ਲੈ ਗਏ ਕੋਈ ਮਾਂਜ ਕੇ? ਇੱਥੇ ਕਿਉਂ ਰੱਖਦੇ ਨੇ ਖੇਤਾਂ 'ਚ ਦਾਤੀਆਂ ਤੁਸੀਂ?
ਪਤਾ ਨੀ ਕਿੱਥੇ ਰੱਖ ਕੇ ਕੋਈ ਲੈ ਗਿਆ ਚੱਕ ਕੇ।
ਮਗਰਾ ਤੂੰ ਕੰਮ ਕਰਨ ਲੱਗ ਪਏ ਇੱਥੇ ਹੈ।
ਹੋਰ ਹੁਣ ਕੰਮ ਤਾਂ ਕਰਨਾ ਹੀ ਆ।
ਹਾਂ।
ਹੋਰ
ਤੂੰ ਇਹਨੂੰ ਦੇ ਦੇ ਯਾਰ, 5 ਕੁ ਮਿੰਟਾਂ ਦੀ ਗੱਲ ਹੈ।
ਦਾਤੀ ਯਾਰ, ਦਾਤੀ ਇੱਥੇ ਤਾਂ ਨਹੀਂ ਹੋਣੀ ਖੇਤ ਆਪਣੇ ਯਾਰ।
ਹੋਰ ਕਿੱਥੇ ਹੋਊ?
ਦਾਤੀ ਤਾਂ ਆਪਣੇ ਖੇਤ ਹੋਊਗਾ, ਇੱਥੇ ਤਾਂ ਕੁਝ ਨਹੀਂ ਹੈਗਾ ਆਪਣੇ ਕੋਲ।
ਇੱਥੇ ਕਿੱਥੇ ਗਏ
ਐ ਕਰੋ, ਐ ਕਰੋ,
ਹੋ?
ਹਾਂ।
ਉਹ ਆਪਣੀ ਢਾਣੀ ਚੋਂ ਚੱਕ ਲਿਓ ਉੱਥੋਂ ਮਕੰਦ ਕੋਲੋਂ।
ਸਵੇਰੇ ਹੀ ਆਵਾਂਗੇ ਅਸੀਂ, ਉਨੀ ਤੇਰੇ ਕੋਲ ਆਏ ਸੀ, ਤੂੰ ਗਵਾਂਢੀ ਆ ਸਾਡਾ।
ਉਹ ਗਵਾਂਢੀ ਤਾਂ ਹੈਗਾ, ਹੁਣ ਹੈ ਨਹੀਂ ਮੇਰੇ ਕੋਲ ਪ੍ਰਾਹੁਣਾ, ਮੈਂ ਕਿੱਥੋਂ ਲਿਆ ਕੇ ਦੇਵਾਂ? ਚੱਲ
ਠੀਕ ਹੈ ਯਾਰ, ਮਰਜ਼ੀ ਹੈ ਤੇਰੀ ਨਾ ਦੇ।
ਮੈਂ ਨਹੀਂ ਦਿੰਦਾ ਦੁੰਦਾ।
ਵੈਸੇ ਗੱਲ ਤਾਂ 5 ਮਿੰਟਾਂ ਦੀ, 5 ਮਿੰਟਾਂ 'ਚ ਸਾਡਾ ਕੰਮ ਹੋ ਜਾਊਗਾ ਫਿਰ ਤੈਨੂੰ।
ਓਏ ਹੈ ਨਹੀਂ ਹੁੰਦੀ ਤਾਂ ਦੇ ਦਿੰਦਾ ਯਾਰ ਮੈਂ, ਇਹ ਬੜੀ ਗੱਲ ਆ ਯਾਰ, ਇੱਥੇ ਕੰਮ ਕਾਰ ਅਸੀਂ ਕਰੀ ਇਹਨਾਂ ਦੀ, ਹੁਣ ਜਬਲੀਆਂ ਮਾਰਨ ਆ ਗਏ।
ਠੀਕ ਹੈ ਯਾਰ, ਤੂੰ ਕੰਮ ਹੀ ਕਰ ਲੈ, ਵਿਹਲੇ ਆ ਨਾ ਤੇਰੇ ਭਾਲ ਚੱਲ।
ਹੋਰ ਕੋਈ ਤਾਂ ਵਿਹਲੇ ਆ ਯਾਰ।
ਪਤਾ ਸੀ ਕਿੰਨੇ ਕੰਮ ਕਰਨੇ ਹੁੰਦੇ ਆ।
ਕੰਮ ਨੂੰ ਤੁਸੀਂ ਕੀ ਡੱਕਾ ਡੱਕਾ ਤੋੜ ਕੇ ਰਾਜੀ ਨਹੀਂ ਕੰਮ ਕਰਨ ਦਿੰਦੇ ਹੋ। ਜਾਓ ਜਾਓ, ਹੈ ਨਹੀਂ ਦਾਤੀ ਦੋਤੀ ਇੱਥੇ। ਉਹ ਵੀ ਦੇਖ ਲਾ, ਉਹੀ ਮਾਰਦੇ ਭਕਾਈ ਮਾਰਨ ਆ ਗਏ,
ਹਾਂ, ਬਸ ਆਪਾਂ ਹਟਾਉਂਦੇ ਆ ਕੰਮ ਤੋਂ।
ਕੰਮ ਤੋਂ ਹਟਾਉਂਦੇ ਆ।
ਇਹ ਕੰਮ ਕਿਉਂ ਕਰੀ ਜਾਂਦੇ ਨੇਗੇ ਵੀ ਇਹਨਾਂ ਕੋਲ ਜਾ ਕੇ ਬੋਲੀ ਜਾਂਦੇ ਆਪਾਂ।
ਆ ਬੋਲੀ ਜਾਂਦੇ ਆ ਬਸ।
ਵੈਸੇ ਵੀ ਆਪੇ ਉਹ ਕਰਨਾ ਹਟ ਜਾਣਗੇ ਸਾਡੇ ਨਾਲ ਆਪੇ।
ਹਾਂ, ਇਹਨਾਂ ਨੂੰ
ਅੱਜ ਕੱਲ੍ਹ ਕੋਈ ਕਰਾਉਂਦਾ ਆਏ ਨਾ, ਫਿਰ ਹਟਾਉਣ ਵਾਲੇ ਬਾਹਲੇ ਹੁੰਦੇ ਆ, ਕਰਾਉਣ ਵਾਲੇ ਘੱਟ ਹੁੰਦੇ ਨੇ।
ਘੱਟ ਹੁੰਦੇ ਆ।
ਹੁਣ ਤੇਰੇ ਬਾਰੇ ਮੈਂ ਮੇਰੇ ਨਾਲ ਕੰਮ ਕਰਾਈ ਦਿੰਦਾ ਗਾ, ਐਂ ਭਾਈਚਾਰਾ ਚੱਲੀ ਜਾਂਦਾ ਆਪਣਾ ਤਾਂ।
ਹਾਂ, ਤੇ ਹੋਰ ਨਾ ਇਹ।
ਆਲਾ ਕੰਮ ਕਰਾ ਕੇ ਰਾਜੀ ਨਹੀਂ ਵੀ ਤੂੰ ਉਹਨਾਂ ਦਾ ਕੰਮ ਕਿਉਂ ਕਰਾਈ ਜਾਂਦਾ ਗਾ, ਐਂ ਹੋ ਜਾਂਦਾ ਨਾ ਇਹਨਾਂ ਦਾ।
ਹਾਂ, ਇਹ ਜਵਾਕ ਅੱਜ ਕੱਲ੍ਹ ਲੁੱਚੇ ਵਾਲੇ ਆ।
ਹਾਂ।
ਹੂੰ,
ਹੂੰ।
ਲੁੱਚ ਪਾਉਣੀਆਂ ਖੇਡਦੇ ਆ ਇਹ।
ਹਾਂ, ਲੁੱਚ ਪਾਣੀ ਖੇਡਣਾ ਇਹਨਾਂ ਨੇ, ਕੀ ਕਰਨਾ ਹੈਗਾ।
ਹੂੰ, ਹਾਂ
ਇਹ ਕੰਮ ਕਰੀ ਜਾਂਦੇ ਆਪਾਂ ਹਟਾਈ ਜਾਂਦੇ ਜਾ ਕੇ ਇਹਨਾਂ ਨੂੰ।
ਹਾਂ, ਹੁਣ ਜੇ ਮੈਨੂੰ ਲੈ ਜਾਂਦੇ ਤੇ ਨਾਲੇ ਤੇਰਾ ਕੰਮ ਰਹਿ ਜਾਂਦਾ।
ਹਾਂ, ਮੇਰਾ ਕੰਮ ਵੀ ਇੱਥੇ ਰਹਿ ਜਾਂਦਾ, ਅੱਧਾ ਕੰਮ ਮੇਰਾ ਰਹਿ ਜਾਂਦਾ।
ਹੋਰ
ਨਾਲ ਹੀ ਨਾਲ ਬਹਿ ਕੇ ਕੰਮ ਚੱਲਦਾ, ਉਹ ਤਾਂ ਕਿੱਥੇ ਚੱਲਦਾ ਹੈਗਾ ਭਾਈ।
ਹਾਂ, ਭਾਈਚਾਰਾ ਹੀ ਹੋਣਾ।
ਹਾਂ, ਭਾਈਚਾਰਾ ਕੰਮ ਹੀ ਆਊਗਾ, ਨਾਲ ਗੁਆਂਢੀ ਕੰਮ ਆਊਗਾ, ਉਹ ਦੂਰ ਦਾ ਪਤਾ ਨਹੀਂ ਕੰਮ ਆਊਗਾ ਹੈ।
ਉਹ ਕਦੋਂ ਆਈ ਜਵਾਕ ਜੇ ਕੰਮ ਮੇਰੇ ਕੋਲ ਐ ਮਾਰਦੇ ਹੋ ਤਾਂ ਬਸ। ਗਏ ਆ ਕਿ ਨਹੀਂ? ਉਹ ਬੈਠੇ ਆ ਮੈਨੂੰ ਲੱਗਦਾ। ਇਹ ਕਿਹੜੇ ਪੱਠੇ ਵੱਢਣ ਵਾਲੇ ਆ ਇਹ?
ਹਾਂ, ਕੁਝ ਨਹੀਂ ਹੁੰਦੇ ਇਹਨਾਂ ਤੋਂ।
ਲੱਗ ਗਏ ਫੋਨਾਂ 'ਚ ਬਸ।
ਹਾਂ, ਕੁਝ ਨਹੀਂ ਕਰਨਾ ਇਹਨਾਂ ਨੇ, ਧੱਕਾ ਨਹੀਂ ਕਰਨਾ।
ਆਹ,
ਮੈਂ ਉਧਰ ਚੜਾਵਾਂ ਲਫਾਫਾ ਉੱਥੋਂ।
ਹਾਂ, ਉੱਥੋਂ ਚੜਾ ਚਾ।
ਹੂੰ।
ਉਹ ਛੜੇ ਆਉਂਦੇ ਆ।
ਆਏ ਹਾਏ, ਇਹਨੂੰ ਲੋਰ ਉੱਪਰ ਕਰ ਲੈਣ ਦੇ।
ਆਇਆ ਮੁਕੰਦ।
ਯਾਰ ਹੂ ਤਾਂ ਇੱਥੇ ਹੀ ਯਾਰ ਮੇਰਾ ਸਾਲਾ।
ਇੱਥੇ ਉਹਨੇ ਕਿੱਧਰ ਜਾਣਾ?
ਉਧਰ ਤਾਂ ਹੈ ਹੀ ਨਹੀਂ ਸੀ ਜਦ ਦੇਖਿਆ ਮੈਂ।
ਹੈ ਹੀ ਨਹੀਂ ਹਰੇ ਚ।
ਆਪਣੇ ਉਹ ਖੇਤ ਤਾਂ।
ਇੱਧਰ ਉਹ ਸਬਜ਼ੀ ਗੁੱਡ ਜਾਂਦਾ ਹੁਣ।
ਹੈਂ?
ਸਬਜ਼ੀ।
ਕੰਮ ਤਾਂ ਕਰਕੇ ਆਈ।
ਉਹ ਕਿਵੇਂ ਮਿਲਿਆ?
ਠੀਕ ਆ ਬਾਈ।
ਹੋਰ ਬਾਈ ਕੀ ਹਾਲ ਚਾਲ ਹੈ?
ਵਧੀਆ ਜੀ ਵਧੀਆ।
ਇਧਰ ਇਹਨਾਂ ਦਾ ਮੱਘਰ ਨਹੀਂ ਦੇਖਿਆ ਯਾਰ।
ਆ ਇੱਥੇ ਫਿਰਦਾ ਸੀ ਗਵਾਂਢੀਆਂ ਦੇ ਲਿਫਾਫਾ ਚੜਾਉਂਦਾ।
ਅੱਛਾ।
ਹਾਂ ਹਾਂ, ਪਤਾ ਨਹੀਂ ਭਰਾ, ਪਤਾ ਲੈ ਲਓ ਇੱਥੇ ਗਵਾਂਢੀਆਂ ਦੇ ਬਾਈ ਜੀ।
ਲਫਾਫੇ ਚੜਾਉਣ ਲੱਗ ਗਿਆ। ਅੱਛਾ।
ਚੱਲ ਚੱਲ ਕੇ ਚਲੋ।
ਚੱਲ।
ਮੇਰਾ ਸਾਲਾ ਦੇਖ ਕਿੱਧਰ ਫਿਰਦਾ ਯਾਰ।
ਕੰਜਰ ਦਾ ਕੋਠੜੇ ਦਾ ਚੱਜ ਦਾ ਛੱਤ ਲਾ ਓਏ।
ਵਧੀਆ ਹੈ।
ਛੱਤਾਂ ਨੀ।
ਜੰਗਲ ਹੁੰਦਾ ਵਧੀਆ ਯਾਰ, ਖੇਤ ਚੰਗਾ ਹੁੰਦਾ ਕੋਠਾ ਤਾਂ।
ਹਾਂ ਹਾਂ।
ਹੈਂ?
ਹਾਂ, ਦੋ ਤਿੰਨ ਕੰਮ ਦੇ ਜਾਂਦਾ।
ਹਾਂ, ਕਿਵੇਂ ਲਾਲਾ ਪੀਜੀ ਡੰਡੇ ਨੂੰ ਵੀ ਠੀਕ ਹੈ।
ਆਹ ਦੇਖ ਕੇ ਆਈ ਓਏ।
ਉਹ ਫਿਰਦਾ ਓਏ।
ਫਿਰਦਾ।
ਹਾਂ, ਬੱਟ ਪੈ ਚੱਲ। ਇਹਦੇ ਖੁੰਡੇ ਨਾ ਲਾਵਾਂ ਮੈਂ ਸਾਲੇ ਦੇ।
ਮਾਰ ਤਿੰਨ ਚਾਰ ਮਾਰ ਕੇ ਤੇ ਤਿੰਨ ਚਾਰ ਮਾਰ ਮੇਰੇ ਸਾਲੇ ਦੇ।
ਹੈਂ? ਮਾਰਨੀ ਪੈਣਗੇ ਜਿਹੜਾ ਹਾਲ ਕਰ ਰੱਖਿਆ ਜੱਟ ਨੇ ਮੇਰੇ ਸਾਲੇ ਨੇ।
ਉਰੀ ਬੁਲਾ ਲਾ ਯਾਰ ਉਹਨੂੰ।
ਹੈਂ?
ਉਰੀ ਬੁਲਾ ਲਾ।
ਨਾ ਉੱਥੇ ਚੱਲ, ਉੱਥੇ ਚੱਲ ਆਇਆ।
ਮਗਰਾ ਓਏ।
ਓ ਮਗਰਾ।
ਹਾਂ, ਕੀ ਹਾਲ ਆ ਬਾਪੂ ਓਏ?
ਆਇਆ ਹੁਣ ਬਾਪੂ ਕਹਿਣ ਲੱਗ ਗਿਆ ਚਾਚੇ ਤੋਂ।
ਆਇਆ ਆਇਆ ਚਾਚਾ, ਕਿਵੇਂ ਹੋ?
ਕੀ ਕਰੀਏ ਨਾ ਮਗਰਾ ਓਏ?
ਓਏ ਮਿੱਟੀ ਲਵਾਉਣਾ ਨਾਲ ਇਹਨਾਂ ਦੇ ਮੈਂ।
ਫਲਾਫੇ ਚੜਾਈ ਜਾਂਦਾ ਹੈ, ਮਿਰਚਾਂ ਤੇ।
ਲਾਫੇ ਚੜਾਈ ਜੰਨੇ ਆ।
ਕੱਜੇ ਨੇ ਤੈਨੂੰ ਬਾਬਾ ਸਾਵਾ ਤੇ ਮੇਰੀ ਚੜਾ ਦੇ ਲਫਾਫਾ ਜਾ ਓਏ।
ਨਾ ਨਾ, ਉਹ ਤਾਂ ਤੂੰ ਆਪ ਹੀ ਚੜਾ ਲਾ।
ਲੈ ਚੜਾ ਦੇ ਗੁਰਦਿਆਲ ਦੇ।
ਆਇਆ।
ਨਾ ਨਾ।
ਹੋਰ ਯਾਰ।
ਓਏ ਕੰਮ ਕਰ ਕੰਮ, ਇਹਨੇ ਮੁੰਡਾ ਕੰਮ ਕਰਾ ਲੈਂਦਾ ਮੇਰਾ।
ਉਹ ਕਰੀਏ ਗੱਲ ਜੀ ਤੇ ਇੱਥੇ ਕਿ ਨਾ ਕਰੀਏ?
ਕਰ ਲੈ ਗੱਲ ਨੂੰ, ਕੀ ਗੱਲ ਕਰਨੀ ਆਏ ਆ ਭੈਣ ਦਾ ਖਸਮਾ, ਤੜਕੇ ਦੇ ਤੁਰੇ ਆ, ਹੱਥ ਨੂੰ ਹੋ ਗਿਆ।
ਤੇਰੇ ਗੋਂਗਲੂ ਦੇ ਪੱਟ ਲਿਆ ਮਤਲੀ।
ਹਾਂ।
ਆਜੋ।
ਮਗਰਾ ਓਏ, ਉਰੇ ਆ, ਗੱਲ ਸੁਣ।
ਹਾਂ, ਕੀ ਹੋ ਗਿਆ?
ਮੇਰੇ ਸਾਲਿਆ, ਗੁਰਦਿਆਲ ਦੀ ਤੂੰ ਚੋਰੀ ਕਰ ਲਿਆ ਓਏ।
ਹਾਂ, ਕਿਹੜੇ ਸਰਦਾਰ ਦੀ?
ਮੈਨੂੰ ਕਹਿੰਦਾ ਸਾਡੇ ਕੇਲੇ ਲੈ ਗਿਆ ਮੇਰੇ ਜੱਟ।
ਕਿਹੜਾ ਕੇਲੇ ਲੱਗਿਆ? ਮੈਂ ਤਾਂ ਹੱਥ ਹੀ ਲਾਇਆ ਕਿਸੇ ਕੇਲਿਆਂ ਨੂੰ ਵੀ।
ਉਹ ਛੱਡਿਆ ਉੱਥੇ, ਤੈਨੂੰ ਦਿਖਾਇਆ ਨੀ ਮਕਾਨ ਓਏ?
ਸਬੂਤ ਤਾਂ ਦੇਖ ਮੈਨੂੰ ਦਿਖਾ ਕੇ ਲਿਆਇਆ, ਤੋੜੇ ਪਏ ਸੀਗੇ ਤੇ ਨਾਲੇ ਦੇ ਪੱਟ,
ਮੈਂ ਨੀ ਤੋੜੇ, ਉਹਦੇ ਜਵਾਕ ਜੇ ਹੋਰ ਆ ਰਹੇ ਆ ਪੱਠੇ ਵੱਢਣ ਉੱਥੇ।
ਨਾਲੇ ਪੱਟ ਲਿਆ ਮੂਲੀਆਂ ਸਾਬ ਲਿਆ, ਲੱਤ ਦੇ ਛਿੱਤਰ ਪੈਣਗੇ।
ਓਏ ਮੈਂ ਤਾਂ ਸਵੇਰ ਦਾ ਇਹਦੇ ਨਾਲ ਕੰਮ ਕਰਾਈ ਨਾ, ਪੁੱਛ ਲੈ ਭਾਵੇਂ ਬੋਬੀ ਤੋਂ, ਬੋਬੀ ਤੋਂ ਪੁੱਛ ਲੈ।
ਹਾਂ ਬਾਬੂ ਸੋ ਇੱਥੇ ਲੱਗ ਰਿਹਾ ਸੱਚ।
ਹਾਂ ਹਾਂ, ਇੱਥੇ ਹੀ ਲੱਗ ਰਿਹਾ ਮੇਰੇ ਨਾਲ।
ਅੱਛਾ, ਕੁੜੀ ਚੋਦੇ ਤੇਰੇ ਵੀ ਡੱਕਾ ਤੋੜਦਾ ਕਿ ਗੱਲ ਲਵਾਈ ਜਾਂਦਾ ਓਏ ਲੋਕਾਂ ਦੀ ਸਾਰਾ ਦਿਨ ਇਹ।
ਫਿਰ ਮੈਨੂੰ ਲੱਗਦਾ ਮੇਰਾ ਸਾਲਾ ਰਾਤ ਨੂੰ ਤੋੜ ਲਿਆਇਆ ਜੱਟ ਤੇਰੇ ਗੋਂਗਲੂ।
ਰਾਤ ਨੂੰ ਪੱਟ ਲਏ ਹਨਾ।
ਹਾਂ, ਰਾਤ ਨੂੰ ਮੂਲੀਆਂ ਵੀ ਲੈ ਗਿਆ ਬਈ।
ਕਾਹਨੂੰ ਉੱਥੇ? ਓਏ ਓ
ਮੂਲ ਦਾ
ਯਾਰ
ਚਾਚਾ, ਉੱਥੇ ਪੱਠੇ ਵੱਢਣ ਦੋ ਜਵਾਕ ਜੇ ਫਿਰਦੇ ਸੀ, ਉਹਨਾਂ ਨੇ
ਨੁਕਸਾਨ ਕਰਤਾ ਕਰੀਦਾ ਇਹ।
ਨਹੀਂ ਤੂੰ ਇੱਕ ਦੋ ਪੱਟ ਸਾਲਾ ਉਹਦਾ ਸਾਡਾ ਨੁਕਸਾਨ ਕਰਤਾ ਤੂੰ।
ਫੜ ਲਏ ਹੋਣੇ। ਓਏ ਮੈਂ ਨਹੀਂ ਪੱਟੇ ਚਾਚਾ ਯਾਰ, ਕਮਾਲ ਹੋ ਗਈ ਯਾਰ।
ਤੂੰ ਕੋਈ ਪੀਟਰ ਰੜੇ ਤੇ ਲੱਗਿਆ ਵੀ ਵੇਚਣ ਵਾਸਤੇ ਲੈ ਗਿਆ?
ਯਾਰ ਮੈਂ ਖਰਗੋਸ਼ ਪੜਦਾ ਫਿਰਦੇ ਸੀ।
ਜੇ ਤਾਂ ਮੈਂ ਤੈਨੂੰ ਫੜ ਲੈਂਦਾ ਨਾ ਉੱਤੋਂ ਮੇਰੇ ਦੇਖਿਆ, ਫੇਰ ਤਾਂ ਤੂੰ ਜਾਂਦਾ ਮੰਨ।
ਹਾਂ,
ਓਏ ਜਦੋਂ ਫੜਿਆ ਜਾਂਦਾ ਉਦੋਂ ਤੂੰ ਮੰਨੀ ਜਾਂਦੀ, ਹੁਣ ਜਦੋਂ ਮੈਂ ਫੜਿਆ ਹੀ ਨਹੀਂ ਗਿਆ ਯਾਰ ਐਵੇਂ।
ਮੈਂ ਤੈਨੂੰ ਦੱਸਦਾ ਗੱਲ, ਇੱਕ ਮਿੰਟ ਮਕੰਦ ਸਿਆ, ਜੇ ਮੈਂ ਹੁਣ ਫੜ ਲਿਆ ਮੈਂ ਇਹਨੂੰ ਕੋਡਾ ਕਰਕੇ ਤੇ ਉਹ ਕੰਮ ਕਰੂ ਇਹਦੇ ਨਾਲ ਜਿਹੜਾ ਨਹੀਂ ਕਰਨਾ ਹੁੰਦਾ ਫਿਰ।
ਫਿਰ ਆਹ ਇੱਥੋਂ ਪਤਾ ਲੱਗ ਗਿਆ ਲਿਆਇਆ ਲਿਆਇਆ ਲਿਆਇਆ। ਨਹੀਂ
ਓਏ
ਦੇਖੇਗਾ।
ਬਲੈਤ ਕਰਦਾ ਕੇਸ ਪਈ, ਇਹ ਤਾਂ ਮਾੜਾ ਕੰਮ ਹੈ।
ਸਾਂਭ ਲਓ ਯਾਰ, ਭੈਣ ਦੀ ਲੌੜਾ ਜਾਵੇ, ਖੜਾ ਰਹਿ ਕੇ ਪੈਂਦਾ ਪਈ ਜਾਵੇ ਯਾਰ, ਨੁਕਸਾਨ ਤਾਂ ਨਹੀਂ ਕਰਾਉਣਾ ਤੂੰ।
ਤੂੰ ਮੇਰੀ ਗੱਲ ਮੰਨ, ਖੜ ਜਾ, ਮੇਰੀ ਗੱਲ ਮੰਨ। ਇਹ ਮੱਛਲੀ ਜਦੋਂ ਆਪਣੇ ਆਇਆ ਉੱਥੇ ਪਸ਼ੂਆਂ ਦੇ ਬਾਰੇ ਕਹਿੰਦੀ ਬੰਨ ਕੇ ਬੁੰਡ ਮਾਰਾਂਗੇ ਮੇਰੇ ਸਾਲੇ ਦੀ।
ਹਾਂ ਫੇਰ ਮੈਨੂੰ ਭੈਣ ਦਾ ਖਸਮ।
ਤੇਲ ਦਾ ਕਾਕੜਾ ਪਿਆ, ਮੈਂ ਤਾਂ ਕਹਿੰਦਾ ਅੱਖਾਂ ਮੀਚ ਕੇ ਮਰ।
ਹਾਂ ਆ ਵੇਖ ਰੱਜਿਆ ਗੋਲੀਆਂ ਤੇ ਵੇ ਡਿੱਗੂ ਮੇਰਾ ਸਾਲਾ ਵੱਟ ਤੋਂ ਓਵੇ।
ਹੈਂ ਓਏ ਮਗਰਾ ਓਏ, ਗੱਲ ਸੁਣੂ ਰਿਆ ਮੇਰਾ ਸਾਲਿਆ।
ਹਾਂ ਠੀਕ ਹੈ,
ਅੱਜ ਕਾਇਆ ਗੋਲੀਆਂ ਖਾਧੀਆਂ, ਸਹੀ ਦੱਸ ਦੇ।
ਮੈਂ ਤਾਂ ਕੁਛ ਨਹੀਂ ਖਾਧਾ।
ਮੈਂ ਤੈਨੂੰ ਖੁੰਝੇ ਨਾ ਖਾ ਲਈ
ਹਾਂ
ਓ ਯਾਰ ਮੈਂ ਭੁੱਕੀ ਦਾ ਚਮਚਾ ਖਾ ਕੇ ਆਇਆ ਤੇਰੇ ਤੋਂ ਚਾਚਾ ਸਵੇਰੇ ਯਾਰ।
ਮੇਰੇ ਤੋਂ ਆਇਆ ਭੁੱਕੀ ਤੇ
ਤੜਕੇ ਗਏ ਸੁਣਨੀ ਲੱਗੀ ਜਾਂਦਾ ਸੀ ਤੂੰ ਤੋਂ।
ਉਹ ਨਹੀਂ ਨਹੀਂ, ਭੁੱਕੀ ਦਾ ਚਮਚਾ ਖਾਧੇ ਨੇ ਚਾਚੇ ਯਾਰ, ਤੂੰ ਦੱਸ ਨਾ।
ਖਾ ਲੈਂਦਾ ਨਸ਼ਾ, ਲੋਕਾਂ ਦੇ ਨੁਕਸਾਨ ਕਰਦਾ ਤੂੰ ਹੈ।
ਹਾਂ ਝੱਗ ਸਿੱਟਦਾ ਫਿਰੂ ਸਾਰਾ ਦਿਨ,
ਓਏ ਮੈਂ ਕਿੱਥੇ ਯਾਰ, ਮੈਂ ਤਾਂ ਸਵੇਰ ਦਾ ਕੰਮ ਕਰਾਉਣ ਆਇਆ, ਮੈਂ ਕਿੱਥੇ ਝੱਗ ਸੱਟੀ ਦਾ, ਕਮਾਲ ਹੋ ਗਈ ਯਾਰ।
ਹਾਂ ਕੰਮ ਤੂੰ ਨੁਕਸਾਨ ਕਰਦਾ ਤੂੰ, ਗਜਾਲ ਜੇ ਸਾਰੀਆਂ ਮੂਲੀਆਂ ਪੱਟ ਲਿਆ ਭੈਣ ਚੋਦ।
ਕਦੇ ਗੋਂਗਲੂ ਕਹਿੰਦੇ, ਕਦੇ ਮੂਲੀਆਂ, ਕਦੇ ਕੇਲੇ, ਤੁਸੀਂ ਇੱਕ ਪਾਸੇ ਤਾਂ ਜਿਓ
ਤੂੰ ਤੇ
ਛੱਡਦਾ ਡੱਕਾ ਇੱਕ ਨਹੀਂ ਹੈਗਾ ਖੇਤ 'ਚ।
ਬਾਈ
ਯਾਰ, ਕਮਾਲ ਹੋ
ਕਣਕ
ਇਹਦੇ ਤੂੰ ਬਚ ਕੇ
ਗਈ ਯਾਰ।
ਵੀ ਪਤਾ ਨੀ ਕਿਵੇਂ ਖੜੀ ਆ,
ਰਹੀ, ਬੰਦਾ ਚੋਰ ਦਾ ਹੈ, ਨਹੀਂ ਪਤਾ ਲਿਫਾਫੇ ਲੈ ਕੇ ਲਾ ਕੇ ਸਾਡੇ ਛੱਤ ਤੇ ਲਾ ਲੇ।
ਨਾ ਭਰਾ ਮੇਰਾ ਤਾਂ ਜਮੇ ਨਹੀਂ।
ਓ ਯਾਰ ਚਾਚਾ ਤੇਰੇ ਨਾਲ ਲੱਗਿਆ ਮੈਂ, ਇਹ ਥੋੜਾ ਵੀ ਚੋਰ ਬਣ ਗਿਆ ਹੁਣ ਮੈਂ, ਕਮਾਲ ਹੋ ਗਈ ਯਾਰ, ਤੂੰ ਵੀ ਲੋਕਾਂ ਨੇ ਮਗਰ ਲੱਗ ਕੇ ਗੱਲਾਂ ਮਾਰਦਾ।
ਇਹਦੀ ਜ਼ਿੰਮੇਵਾਰੀ ਇੱਕ ਮਿੰਟ ਦੀ ਹੈ ਹੀ ਨਹੀਂ ਬਾਈ।
ਮੇਰੀ ਗੱਲ ਸੁਣ ਲੈ, ਮੇਰੀ ਬੇਇੱਜ਼ਤੀ ਕਰਾ ਰੱਖੀ ਸਾਰੇ ਪਿੰਡ ਚ।
ਬੇਇੱਜ਼ਤੀ ਨੂੰ ਮੈਂ ਦੱਸ ਕਿੱਥੇ ਸਬੂਤ ਦੱਸ ਮੈਨੂੰ ਕਿਹੜਾ ਗਾ, ਦਿਖਾ ਮੈਨੂੰ, ਆ ਜਾ ਆ ਜਾ ਤੂੰ ਦਿਖਾ
ਮਿੱਟੀ ਸਬੂਤ ਤੂੰ ਭੈਣ ਦਾ ਜਿਹੜਾ ਸਬਜ਼ੀ ਬਣਾਈ ਮੂਲੀਆਂ
ਭੈਣ ਦਾ ਨਾ ਮੈਂ ਕੈਮਰਾ ਲਾ ਰੱਖਿਆ ਸਬੂਤ ਨੂੰ,
ਚੱਲ। ਫਿਰ ਜਦੋਂ ਮੈਂ ਕੀਤਾ ਹੀ ਨਹੀਂ ਕੋਈ ਕੰਮ, ਉਹੀ ਮਰੀ ਜਾਂਦੇ ਹੋ।
ਹੋਰ ਜਾਂਦਾ ਹੀ ਨਹੀਂ ਮਕਾਨ ਤਾਂ ਸਾਡੇ ਖੇਤ ਆ, ਗਮੰਡੀ ਹੈ ਯਾਰ, ਰੋਜ਼
ਮੈਨੂੰ ਦਿਖਾ ਕੇ।
ਓਏ ਯਾਰ ਮੈਂ ਕਹੀ ਨਾ ਇੱਥੇ ਸਵੇਰੇ ਬੋਬੀ ਯਾਰ
ਪੱਟ ਲੈਂਦਾ, ਹੱਥ ਨੇ ਪੇਗ ਲਾ ਲੈਂਦਾ ਭੈਣ ਦਾ ਯਾਰ।
ਅੱਛਾ ਯਾਰ
ਮੇਰੀ ਗੱਲ ਸੁਣੋ, ਬੋਬੀ ਯਾਰ ਦਾਤੀ ਮੰਗਣ ਆਏ ਨਹੀਂ ਮੁੰਡੇ ਤੋਂ ਆਪਣੇ ਕੋਲ?
ਆਇਆ ਦੋ ਮੁੰਡੇ ਆਪਣੇ ਕੋਲ ਦੱਸ ਹੋ ਗਏ।
ਦਾਤੀ ਮੰਗਣ ਆਏ, ਉਹਨਾਂ ਨੇ ਤੋੜੇ ਉਹਨੇ ਯਾਰ, ਮੇਰਾ ਨਾਂ ਅੱਗੇ ਲਾਤਾ ਤੁਸੀਂ ਯਾਰ, ਕਮਾਲ ਹੋ ਗਈ।
ਖੂੰਜੇ ਤੁਹਾਡੇ ਖੇਤ ਪਏ ਆ ਸਾਡੇ ਸਗਮਰਾਂ ਦੇ, ਤੈਨੂੰ ਦਿਖਾਇਆ ਕਿ ਨਹੀਂ ਦਿਖਾਇਆ?
ਹੈਂ, ਇਹ ਫਿਰ ਹੋਰ ਬੰਦਾ ਨਾ ਹੋਵੇ।
ਉੱਥੇ ਪੱਟ ਕੇ ਕੌਣ ਸਿੱਟ ਗਿਆ ਫਿਰ ਤੁਹਾਡੇ ਖੇਤ?
ਪਤਾ ਕੀ ਹੈ ਯਾਰ, ਮੈਂ ਤੈਨੂੰ ਆਪਾਂ ਵਿਚਾਰੇ ਨੂੰ ਬਲੈਮ ਲਾਈ ਹੈਂ।
ਅੱਜ ਕੱਲ੍ਹ ਯਾਰ ਲੋਕਾਂ ਦੀ ਲੱਗ ਲਾਤ ਹੈਗੀ ਆ, ਉਹ ਆਪਣੇ ਲੱਗਦੇ ਨਹੀਂ ਸ਼ਰੀਕ, ਲੱਗਦੇ ਨਹੀਂ ਆਪਣੇ ਨੂੰ
ਮੈਨੂੰ ਇਹ ਤੇ ਤਾਂ ਸ਼ੱਕ ਹੈ, ਇਹ ਅੱਗ ਸਭਾ ਵਾਲੀ ਖਾਂਦਾ ਬਾਈ ਗਲਦਾ, ਇਹਨੂੰ ਸੁਰਤ ਰਹਿੰਦੀ ਨੀ ਗੀ
ਇਹ ਤਾਂ ਗੱਲ ਮਨ, ਇਹ ਤਾਂ
ਯਾਰ। ਸੂਟ ਤੁਸੀਂ ਮੈਨੂੰ ਖਵਾ ਕੇ ਜਾਂਦੇ ਹੋ, ਕਮਾਲ ਹੀ ਹੋ ਗਈ ਤੁਹਾਡੇ ਵਾਲੀ ਯਾਰ।
ਇਹ ਭੈਣ ਦਾ ਯਾਰ ਇਹ।
ਮੈਂ ਤੈਨੂੰ ਦੱਸਾਂ, ਟਿਕ ਜਾ ਤੂੰ, ਮੇਰੀਆਂ ਅੱਖਾਂ 'ਚ ਰੜਕਦਾ ਮੇਰਾ ਸਾਲਿਆ।
ਐ ਕਿਵੇਂ ਚਾਚਾ ਯਾਰ, ਤੂੰ ਤੇਰੇ ਸਾਹਮਣੇ ਭੁੱਕੀ ਖਾ ਕੇ ਆਇਆ ਇੱਕ ਚਮਚਾ ਤੇ ਤੂੰ ਖਾਈ ਜਿਹੜੀ
ਤੂੰ ਭੁੱਕੀ ਖਾਣ ਨੂੰ ਬੁੰਡ ਦੇਣੀ ਸੀ ਸਾਲਾ
ਲੈ ਹਾਂ
ਤੇ ਕੰਮ ਨਹੀਂ ਕਰ।
ਭੁੱਕੀ ਦਾ।
ਹੁਣ ਕਹਿੰਦੇ ਆ ਮੇਰੇ ਨਾਲ ਕੰਮ ਕਰਾ ਦਿੰਦਾ ਬੋਬੀ, ਬੋਬੀ ਕਹਿੰਦੇ ਮੈਂ ਇਹ ਕੰਮ ਕਰਾ ਦਿੰਦਾ ਮੇਰੇ ਨਾਲ ਯਾਰ, ਕਮਾਲ ਹੋ ਗਈ।
ਓਏ ਨਹੀਂ ਮੰਨਦਾ ਹੈ ਬਾਈ, ਮਨਾ ਲੈ ਇਹਨੂੰ।
ਤੁਸੀਂ ਕਦੇ ਖੇਤ ਵੜੇ ਆ ਯਾਰ ਤੁਸੀਂ?
ਤੂੰ ਮੇਰੀ ਗੱਲ ਸੁਣ ਲੈ, ਬੰਦਾ ਬਣ ਕੇ ਰਹੇ, ਤੈਨੂੰ ਮੈਂ ਇਹੋ ਜਿਹੇ ਧਾਣੇ ਪਟਾਊਂ।
ਆਖਰ ਮੈਂ ਦੇਊਂਗਾ ਦਰਖਾਸਤ ਥਾਣੇ ਦੇਊਂਗਾ,
ਚੱਲ
ਨਹੀਂ ਗੱਲ
ਇਹਦੇ ਪੱਠੇ ਲਵਾਊਂ ਮੈਂ ਚਾਰ ਮੇਰੇ ਸਾਲੇ ਦੇ, ਫੇਰ ਮੰਨੂ।
ਮੇਰੀ ਗੱਲ ਸੁਣ, ਥਾਣੇ 'ਚ ਬੇਇੱਜ਼ਤੀ ਹੋ ਜੂ, ਅਗਲਾ ਕੋ ਮੂਲੀਆਂ ਪਿੱਛੇ ਦਰਖਾਸਤ ਦੇਣ ਆ ਗਿਆ।
ਤੇ ਦੇਊਂਗਾ ਹੀ ਦਰਖਾਸਤ ਜੇ ਨਾ ਹਟਿਆ, ਮਨਾ ਲੈ ਲੈ।
ਤੂੰ ਹੋਰੋਂ ਕਰ ਮਤਲੀ, ਤੂੰ ਐਂ ਕਰ, ਬੰਦਾ ਆਪਾਂ ਮਤਲੀ ਤਸੱਲੀ ਕਰ ਲਈਏ ਕਿਹੜਾ ਸੀ, ਕੀ ਪਤਾ ਲੱਗਦਾ ਕੋਈ ਹੋਰ ਹੋਵੇ ਯਾਰ ਇਹਨੂੰ।
ਜਾਂ ਐਂ ਕਰਦਾ, ਮੇਰੇ ਤਾਂ 2 ਦਿਨ ਲੱਗ ਜਾਣਗੇ ਉੱਥੇ ਬਹਿ ਜਾਣਾ, ਰਾਤ ਨੇ ਆ ਕੇ ਬਹਿ ਜਾ ਕਰੂ 4 ਕੁ ਵਜੇ।
ਹਾਂ ਤੂੰ ਆਪਦਾ ਨਾ ਮਤਲੀ
ਚੰਗੀ ਐ ਕਰਿਆ ਕਰੂ, ਆਪਦੀ ਇੱਕ ਬੋਤਲ ਲਿਆਂਦੀ, ਹਾਂ ਤਾਂ ਲਾ ਲਿਆ ਹੱਥ ਨੇ ਜੇ ਤੈਨੂੰ ਬੈਠਾ ਰਿਹਾ ਉੱਥੇ।
ਹਾਂ ਪਹਿਰਾ ਦੇ। ਹਾਂ ਬਸ ਲੋਕ ਕੇ ਫੜੇ ਨੂੰ ਫਿਰ ਮੈਂ ਆ ਮੈਨੂੰ ਗੱਲ ਪੱਕੀ ਹੈਂ
ਮੈਂ ਤਾਂ ਫਿਰ ਦੂਜੇ ਲੋਟ ਹੂੰ ਇਹਦੇ ਨਾਲ।
ਕਿਵੇਂ।
ਤੈਨੂੰ ਦੱਸ ਤਾਂ ਮਕਾਨ ਮੈਂ 10 ਚਾਰ ਬੰਦਿਆਂ ਚ ਕਹਿਤਾ
ਹਾਂ ਫਿਰ ਮੇਰੀ ਗੱਲ ਸੁਣ ਲੈ, ਮੇਰੇ ਪਰੋਂ ਤਾਂ ਤੂੰ ਇੰਨੇ ਬੰਦੇ ਖੜਿਆ ਪੇਜੇ ਤੇ ਲਿਖਾ ਲੈ, ਇਹਨੂੰ ਤੂੰ ਕੁੱਤੀ ਜਿਹੀ ਮੈਂ ਨਹੀਂ ਆਉਂਦਾ ਵੀ ਤੂੰ ਐ ਨਾ ਕਹੀਂ ਮਕਾਨ ਆਇਆ ਸੀ ਛਡਾਉਣ ਹੈਂ।
ਬਈ ਆ ਜਾ ਫਿਰ, ਇਹ ਨਹੀਂ ਮੰਨਦਾ ਹੈ, ਮਨਾ ਲੈ ਇਹਨੂੰ ਚਲੋ ਨੂੰ।
ਹਾਂ ਓਏ ਗੱਲ ਸੁਣ ਲੈ ਓਏ, ਪੱਠੇ ਵੱਢ ਲਿਆ ਇਹਨਾਂ ਦੇ।
ਵੱਢ ਲਿਆ, ਵੱਢ ਲਿਆ, ਜਾ ਜਾ।
ਚੰਗਾ।
ਟਾਈਮ ਨਾਲ ਆ ਵੜ ਜਾ ਕਰ ਘਰੇ ਨਾਲੇ।
ਘਰੇ ਵੜਦਾ ਹੀ ਨਹੀਂ ਇਹ, ਘਰ ਦੀ ਆ ਮੇਰੇ ਸਾਲੇ ਦੀ, ਉਹ ਵੀ ਬਸ ਇਹ ਹੀ ਉਹਦੀ ਆ ਬੌੜੀ।
ਉਹ ਤਾਂ ਆਪ ਫਿਰ ਜਦੋਂ ਆਪ ਘਰੇ ਨਹੀਂ ਖੜਦਾ ਹੈ ਵੇ ਸਾਰਾ ਦਿਨ, ਜਿਹੜੇ ਤੈਨੂੰ ਦੂਜੇ ਲੁੱਟ ਹੋਊ ਤੈਨੂੰ ਪਤਾ ਮੁਕੰਦ।
ਘਰੇ ਹਾਂ। ਉਹਦੇ ਦਾ ਢਿੱਡ ਦੁਖਿਆ ਮੇਰਾ ਸਾਲਾ, ਵਿੱਚ ਹੀ ਖਾਲ ਕਰਦਾ ਛੱਡਿਆ।
ਅੱਛਾ।
ਕਹਿੰਦਾ ਮੇਰੇ ਘਰ ਦੀ ਦਾ ਢਿੱਡ ਦੁਖਦਾ।
ਉਦੋਂ ਭੈਣ ਦਾ ਲੰਨ ਡਰਦਾ ਵੀ ਹੈ ਛਿੱਤਰਾਂ ਤੋਂ, ਮੈਂ ਦੱਸਾਂ ਗੱਲ।
ਹੈਂ? ਹਾਂ, ਡਰਦਾ ਉਹਨੇ ਤਾਂ ਬਾਈ।
ਹਾਂ।
ਹਾਂ, ਉਹ ਯਾਰ ਬੜਾ ਛੱਡ।
ਬਾਬਾ, ਕੀ ਗੱਲ ਹੋ ਗਈ?
ਉਹ ਹੁਣ
ਹੋਰ ਜੱਕਰ ਸਿਆ,
ਹਾਂਜੀ।
ਠੀਕ ਠਾਕ ਹੈ?
ਕੀ ਹਾਲ ਚਾਲ ਆ?
ਠੀਕ ਆ ਬਾਬਾ।
ਉਹ ਯਾਰ ਕੀ ਦੱਸਾਂ ਯਾਰ, ਸਾਡਾ ਵਾਲਾ ਪਾਲੀ ਗਿਆ ਨੀ, ਉਹ ਮੇਰਾ ਸਾਲਾ ਤੰਗ ਕਰਦਾ ਸਾਨੂੰ।
ਹਾਂਜੀ।
ਕਦੇ ਤਾਂ ਮੇਰਾ ਥੁੜਕਦਾ ਘਰੇ ਵਗ ਜਾਂਦਾ, ਕਦੇ ਕਹਿੰਦਾ ਮੇਰੀ ਤੀਵੀਂ ਦਾ ਢਿੱਡ ਦੁਖਦਾ।
ਹਾਂਜੀ। ਠੀਕ ਆ ਜੀ।
ਕੰਮ ਕਰਕੇ ਰਾਜੀ ਨਹੀਂ ਯਾਰ, ਰੁਪਈਏ ਵੱਧ ਲੈ ਗਿਆ 18,000 ਯਾਰ। ਹੁਣ ਹੋਰ ਉੱਥੇ ਜਾ ਕੇ ਲਿਫਾਫੇ ਚੜਾਈ ਜਾਂਦਾ ਯਾਰ,
ਨਹੀਂ ਨਹੀਂ ਕਰਦਾ ਜੀ।
ਨੁਕਸਾਨ ਕਰਦਾ ਜ਼ਿਆਦੇ ਯਾਰ।
ਉੱਤੋਂ ਨੁਕਸਾਨ ਕਰਦਾ ਹਰ ਇੱਕ ਦਾ ਯਾਰ।
ਨਹੀਂ ਕਰਦਾ, ਨਹੀਂ ਕਰਦਾ।
ਹੋਰ ਯਾਰ।
ਉਹਨੂੰ ਮੱਤ ਦੇਵਾਂਗੇ।
ਆਇਆ ਮੁਕੰਦ।
ਚੱਲ ਚੰਗਾ ਜੀ।
ਚੰਗਾ ਜੀ।
ਹੋਰ ਆ ਜਾ। ਆਪੋ ਚੱਲ ਯਾਰ, ਘਰੇ ਚੱਲ। ਇਹਨੂੰ ਮੈਂ ਦੂੰ ਦਾਖਾਂ, ਫਿਰ ਘਰੇ ਆਉਂਦੇ।
ਘਰੇ ਆਏ ਨੂੰ ਪੁੱਛੀ, ਆਏ ਨਹੀਂ ਮੰਨਦਾ ਹੁੰਦਾ ਬੰਦਾ।
ਹਾਂ, ਘਰੇ ਘਰੇ ਤਾਂ ਆਊਗਾ।
ਤੇ ਹੋਰ।
ਹਾਂ।